ਕਰਦੇ ਆ, ਕਰਦੇ ਆ, ਸਾਰਾ ਹੱਲ। ਨਹੀਂ, ਮੈਂ ਬੱਚਿਆਂ ਨੂੰ ਏਦਾਂ ਨਹੀਂ ਰਹਿਣ ਦਿੰਦਾ, ਮੈਨੂੰ ਪਤਾ। ਕਰਦੇ ਆ, ਕਰਦੇ ਆ।
ਸਤਿ ਸ਼੍ਰੀ ਅਕਾਲ ਦੋਸਤੋ, Rozana Sandesh ਦੇ ਫੇਸਬੁੱਕ ਪੇਜ ਅਤੇ YouTube channel ਤੇ ਤੁਹਾਡਾ ਸਵਾਗਤ ਹੈ। ਇਹ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਅੱਜ ਤੋਂ 2 ਸਾਲ ਪੁਰਾਣੀਆਂ ਨੇ, ਜਦ ਢੋਕਾ ਮੁਹੱਲਾ ਲੁਧਿਆਣਾ ਦੇ ਵਿੱਚ ਬਰਸਾਤੀ ਪਾਣੀ ਵੜ ਗਿਆ ਸੀ ਤੇ 10 ਤੋਂ 12 ਦਿਨਾਂ ਵਾਸਤੇ ਇਹਨਾਂ ਲੋਕਾਂ ਨੂੰ ਕਾਲੇ ਪਾਣੀ ਦੀ ਸਜ਼ਾ ਕੱਟਣੀ ਪਈ ਸੀ। ਪ੍ਰਸ਼ਾਸਨ ਅਤੇ ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਹੋਈ ਹੈ। ਪਿਛਲੇ ਕਈ ਸਾਲਾਂ ਤੋਂ ਇਹ ਲੋਕ ਇੱਦਾਂ ਹੀ ਇਸ ਕਾਲੇ ਪਾਣੀ ਦੀ ਸਜ਼ਾ ਨੂੰ ਕੱਟ ਰਹੇ ਨੇ। ਅੱਜ ਅੱਧੇ ਘੰਟੇ ਦੀ ਬਾਰਿਸ਼ ਨੇ ਦੱਸ ਦਿੱਤਾ ਕਿ ਇਸ ਇਲਾਕੇ ਵਿੱਚ ਅੱਜ ਵੀ ਉੱਦਾਂ ਹੀ ਪਾਣੀ ਖੜ੍ਹਾ ਹੁੰਦਾ ਹੈ। ਜਦੋਂ ਬਾਰਿਸ਼ ਰੁਕੀ ਤਾਂ ਇਲਾਕੇ ਦੇ ਕੌਂਸਲਰ ਅਰੁਣ ਸ਼ਰਮਾ ਇਲਾਕੇ ਦੇ ਵਿੱਚ ਆਏ ਅਤੇ ਆਪਣੇ ਫੇਸਬੁੱਕ ਤੇ ਲਾਈਵ ਹੋ ਕੇ ਦੱਸਣ ਲੱਗੇ ਕਿ ਉਹਨਾਂ ਨੇ ਬਹੁਤ ਵਾਰ ਅਫਸਰਾਂ ਨੂੰ ਦੱਸਿਆ ਹੈ ਕਿ ਇਸ ਇਲਾਕੇ ਵਿੱਚ ਪਾਣੀ ਦੀ ਸਮੱਸਿਆ ਹੈ, ਪਰ ਕੋਈ ਅਫਸਰ ਉਹਨਾਂ ਦੀ ਸੁਣਵਾਈ ਨਹੀਂ ਕਰ ਰਿਹਾ। ਆਓ ਸੁਣਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ। ਅੱਜ ਉਰੇ ਆਪਾਂ ਖੜੇ ਇੱਥੇ ਢੋਕਾ ਮੁਹੱਲੇ ਦੇ ਵਿੱਚ, ਜਿਹਦੀ ਮੈਂ ਆਪਣਾ ਪਿਛਲੇ ਲਾਈਵ 'ਚ ਵੀ ਗੱਲ ਕੀਤੀ ਸੀ ਕਿ ਉਰੇ ਪਾਣੀ ਦੀ ਸਫਾਈ ਵਾਸਤੇ, ਨਾਲੇ ਦੀ ਸਫਾਈ ਵਾਸਤੇ ਕਮਿਸ਼ਨਰ ਸਾਹਿਬ ਨੂੰ ਤਿੰਨ ਚਾਰ ਵਾਰੀ ਪਹਿਲਾਂ ਵੀ ਕਿਹਾ ਗਿਆ। ਅੱਜ ਮੇਰੇ ਖਿਆਲ ਨਾਲ ਅੱਧਾ ਪੌਣਾ ਘੰਟਾ ਬਰਸਾਤ ਹੋਈ ਹੈ, ਜ਼ਿਆਦਾ ਹੋਈ ਨਹੀਂ ਕੋਈ। ਉਹ ਬਰਸਾਤ ਰੁਕੇ ਨੂੰ ਵੀ ਮੇਰੇ ਹਿਸਾਬ ਨਾਲ ਲਗਭਗ 1 ਘੰਟਾ ਹੋ ਗਿਆ। ਤਾਂ ਮੈਂ ਇੱਕ ਵਾਰੀ ਕਹੂੰਗਾ, ਇੱਕ ਵਾਰੀ ਇਹ ਪਾਣੀ ਦਾ ਹਾਲ ਦਿਖਾਇਓ। ਆਹ ਲੋਕ ਦਿਖਾਓ ਜਿਹੜੇ ਪਾਣੀ 'ਚ ਲੰਘਦੇ ਪਏ ਬੱਚੇ ਦੇਖੋ। ਤੇ ਅੱਧੇ ਘੰਟੇ ਦੇ ਬਰਸਾਤ ਹੋਈ ਹੈ ਸਿਰਫ। ਸਿਰਫ 30 ਮਿੰਟ ਦੀ ਬਰਸਾਤ, ਉਹ 1 ਘੰਟਾ ਰੁਕਣ ਤੋਂ ਬਾਅਦ ਇਹ ਪਾਣੀ ਦਾ ਹਾਲ ਹੈ। ਕਾਰਨ ਕੀ ਹੈ? ਸਿਰਫ ਨਾਲੇ ਦੀ ਸਫਾਈ ਨਹੀਂ ਹੋ ਰਹੀ। ਮੈਂ ਇਹਦੀ ਲੈਟਰ ਮੇਰੇ ਹਿਸਾਬ ਨਾਲ ਦੋ ਤਿੰਨ ਵਾਰੀ ਲੈਟਰ ਦੇ ਕੇ ਆਇਆ। ਆਹ ਉਹ ਲੈਟਰ ਹੈ 7/4/2025 ਦੀ, ਮਾਨਯੋਗ ਕਮਿਸ਼ਨਰ ਸਾਹਿਬ, ਨਗਰ ਨਿਗਮ ਲੁਧਿਆਣਾ। ਤਿੰਨ ਵਾਰੀ ਮੈਂ ਪਰਸਨਲ ਉਹਨਾਂ ਨੂੰ ਮਿਲ ਕੇ ਆਇਆ, ਪਰਸੋਂ ਮੈਂ ਜ਼ੋਨਲ ਕਮਿਸ਼ਨਰ ਨੂੰ ਵੀ ਮਿਲ ਕੇ ਆਇਆ। ਅਸੀਂ ਸਮਾਨ ਪ੍ਰੋਵਾਈਡ ਕਰਾ ਰਹੇ ਹਾਂ। ਸਮਾਨ ਨੂੰ ਇਹਦੇ ਵਿੱਚ ਕੁਝ ਲੱਗਣਾ ਨਹੀਂਗਾ, ਇੱਕ ਟਿੱਪਰ ਤੇ ਪੋਕਲੈਨ ਦੀ ਮਸ਼ੀਨ ਚਾਹੀਦੀ ਜਿਹੜੀ ਗਾਰ ਕੱਢੇ, ਤਾਂ ਕਿ ਪਾਣੀ ਦਾ ਲੈਵਲ ਜਿਹੜਾ ਮੇਨ ਉਹ ਡੂੰਘਾ ਹੋਵੇ, ਜਿਹੜਾ ਮੁਹੱਲੇ ਦਾ ਪਾਣੀ ਉਹ ਨਾਲੇ ਜਾਵੇ। ਪਰ ਇਸ ਗੱਲ ਦੇ ਉੱਪਰ ਮੈਨੂੰ ਨਹੀਂ ਸਮਝ ਆਉਂਦੀ, ਇਹ ਜਿਹੜੇ ਅਫਸਰ ਆ ਤਵੱਜੋ ਕਿਉਂ ਨਹੀਂ ਦੇ ਰਹੇ, ਇਹਨਾਂ ਦਾ ਕਾਰਨ ਕੀ ਹੈ? ਜਾਂ ਤਾਂ ਮੁਹੱਲੇ ਨੂੰ ਡੁਬੋਣਾ ਹੀ ਚਾਹੁੰਦੇ ਆ ਤੇ ਜਾਂ ਇਹਨਾਂ ਦੀ ਗੱਲ ਸਮਝ ਨਹੀਂ ਆਉਂਦੀ। ਨਾਲੇ ਦਾ ਡਿਜ਼ਾਈਨ ਬਣ ਰਿਹਾ ਹੈ, ਉੱਥੇ ਦਰਵਾਜ਼ਾ ਬਣ ਰਿਹਾ ਹੈ, ਇਹ ਚੀਜ਼ਾਂ ਦਾ ਇਹਨਾਂ ਦਾ ਕੀ ਕੰਸਰਨ ਹੈ? ਘੱਟੋ ਘੱਟ ਤੁਸੀਂ ਨਾਲੇ ਦੀ ਸਫਾਈ ਕਰਾਓ, ਉਹ ਡਿਜ਼ਾਈਨ ਤੁਹਾਡਾ ਬਣ ਗਿਆ, ਕਿਹੜਾ ਅੱਜ ਹੀ ਲੱਗ ਜਾਣਾ। ਮੈਂ ਫੇਰ ਬਾਰ-ਬਾਰ ਬੇਨਤੀ ਕਰਦਾ, ਜੇ ਰਿਕੁਐਸਟ ਸਹੀ ਨਹੀਂ ਸੁਣੋਗੇ, ਮੈਂ ਮੁਹੱਲੇ ਦੇ ਬੰਦੇ ਇਕੱਠੇ ਕਰਕੇ ਕਮਿਸ਼ਨਰ ਸਾਹਿਬ ਦਾ ਤੇ ਜ਼ੋਨਲ ਕਮਿਸ਼ਨਰ ਸਾਹਿਬ ਬੰਦੇ ਦਾ ਦਫ਼ਤਰ ਦਾ ਘਿਰਾਵ ਕਰੂੰਗਾ, ਉੱਥੇ ਇਹਨਾਂ ਨੂੰ ਨਾਲ ਲੈ ਕੇ ਬੈਠੂੰਗਾ। ਇੱਥੇ ਬਹਿਣ ਨਾਲੋਂ ਚੰਗਾ ਸੀ ਉਹਨਾਂ ਦੇ ਦਫ਼ਤਰਾਂ ਦੇ, ਉਹਨਾਂ ਦੇ ਘਰ ਦੇ ਬਾਹਰ ਬਹਿ ਜਾਣਗੇ ਜਾ ਕੇ। ਮੇਰੀ ਫੇਰ ਇੱਕ ਵਾਰੀ ਬੇਨਤੀ ਹੈ, ਕਿਰਪਾ ਕਰਕੇ ਇਹਨੂੰ ਜਲਦ ਤੋਂ ਜਲਦ ਨਾਲੇ ਦੀ ਸਫਾਈ ਕਰਾਈ ਜਾਵੇ, ਤਾਂ ਕਿ ਆਉਣ ਵਾਲੇ ਬਰਸਾਤਾਂ 'ਚ ਇਹ ਮੁਹੱਲਾ ਪਾਣੀ ਦੀ ਮਾਰ 'ਚੋਂ ਬਚ ਸਕੇ, ਜਿਹੜਾ ਪਿਛਲੀ ਵਾਰੀ ਇਹਨਾਂ ਨੇ ਇੰਨਾ ਨੁਕਸਾਨ ਝੱਲਿਆ। ਕਿਸੇ ਨੂੰ 1 ਰੁਪਈਆ ਨਹੀਂ ਮਿਲਿਆ, ਸਾਰਿਆਂ ਦੇ ਬੈੱਡ, ਮੋਟਰਾਂ, ਕਿਸੇ ਦੀ ਮਸ਼ੀਨਾਂ, ਲੱਖਾਂ ਰੁਪਏ ਦਾ ਲੋਕਾਂ ਦਾ ਨੁਕਸਾਨ ਹੋ ਗਿਆ। ਇਹ ਆਮ ਘਰਾਂ ਦੇ ਇੱਥੇ ਜ਼ਿਆਦਾਤਰ ਤਬਕਾ ਜਿਹੜਾ ਹੈਗਾ ਉਹ ਮਿਡਲ ਕਲਾਸ ਹੈ ਜਾਂ ਲੋ ਮਿਡਲ ਕਲਾਸ ਹੈ, ਉਹ ਵਿਚਾਰੇ ਦੁਬਾਰਾ ਬਾਰ-ਬਾਰ ਨੁਕਸਾਨ ਨਹੀਂ ਝੱਲ ਸਕਦੇ। ਤੇ ਕਿਰਪਾ ਕਰਕੇ ਤੁਹਾਨੂੰ ਬੇਨਤੀ ਹੈ, ਇਸ ਵੱਲ ਧਿਆਨ ਦਿਓ, ਇਹਨੂੰ ਦੂਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ।